ਮਾਲ ਵਿਭਾਗ ਦੇ ਵਿੱਚ ਫਿਰ ਬਦਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਦੀ ਤਬਾਦਲੇ ਕੀਤੇ ਗਏ ਨੇ। ਪੰਜਾਬ ਸਰਕਾਰ ਵੱਲੋਂ ਮਾਲ ਵਿਭਾਗ ਵਿੱਚ ਫਿਰ ਬਦਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਚੁਹੱਤਰ ਮਾਲ ਅਫਸਰਾਂ, ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ। ਜ਼ਿਲ੍ਹਾ ਮਾਲ ਅਫਸਰ ਨਵਕੀਰਤ ਸਿੰਘ ਰੰਧਾਵਾ ਨੂੰ ਤਰਨਤਾਰਨ ਜ਼ਿਲ੍ਹੇ ਦਾ ਵਾਧੂ ਚਾਰਜ ਦਿੱਤਾ ਗਿਆ ਹੈ, ਜਦੋਂ ਕਿ ਖਡੂਰ ਸਾਹਿਬ ਵਿਖੇ ਤਾਇਨਾਤ ਨਾਇਬ ਤਹਿਸੀਲਦਾਰ ਨੂੰ ਜਗਰਾਉਂ ਸ਼ਿਫਟ ਕੀਤਾ ਗਿਆ ਅਤੇ ਅਜਨਾਲਾ ਦੀ ਗੱਲ ਕਰੀਏ, ਅਜਨਾਲਾ ਵਿੱਚ ਤਾਇਨਾਤ ਲਕਸ਼ਮਣ ਸਿੰਘ ਨੂੰ ਪੱਟੀ ਦੇ ਵਿੱਚ ਤਾਇਨਾਤ ਕੀਤਾ ਗਿਆ। ਪੱਟੀ ਵਿੱਚ ਤਾਇਨਾਤ ਨਾਇਬ ਤਹਿਸੀਲਦਾਰ ਕਰਨਦੀਪ ਸਿੰਘ ਭੁੱਲਰ ਨੂੰ ਖਡੂਰ ਸਾਹਿਬ ਵਿਖੇ ਭੇਜ ਦਿੱਤਾ ਗਿਆ। ਭਿੱਖੀਵਿੰਡ 'ਚ ਤਾਇਨਾਤ ਰੁਪਿੰਦਰਪਾਲ ਸਿੰਘ ਬੱਲ ਦਾ ਤਬਾਦਲਾ ਬੁਢਲਾਡਾ ਕਰ ਦਿੱਤਾ ਗਿਆ। ਵਿਭਾਗ ਨੇ ਉਕਤ ਅਧਿਕਾਰੀਆਂ ਨੂੰ ਤੁਰੰਤ ਨਵੀਆਂ ਥਾਵਾਂ ਤੇ ਤਾਇਨਾਤ ਕਰਨ ਦੇ ਹੁਕਮ ਜਾਰੀ ਕੀਤੇ ਹਨ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਹੁਣ ਤਬਾਦਲੇ ਕੀਤੇ ਗਏ ਨੇ ਤੇ ਇਹ ਆਪਣੀ ਡਿਊਟੀ ਨਵੀਂ ਥਾਂ ਤੇ ਜਾ ਕੇ ਨਿਭਾਉਣਗੇ। ਅਸੀਂ ਤੁਹਾਡੇ ਨਾਲ ਇਹਨਾਂ ਦੀ ਸੂਚੀ ਵੀ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਹਨਾਂ ਦੇ ਤਬਾਦਲੇ ਕਿੱਥੇ-ਕਿੱਥੇ ਬਦਲੀ ਕੀਤੇ ਗਏ ਨੇ, ਕਿਹਨਾਂ ਦੀ ਡਿਊਟੀ ਹੁਣ ਨਵੀਂ ਥਾਂ ਤੇ ਲੱਗੇਗੀ ਅਤੇ ਨਵੇਂ ਥਾਂ ਤੇ ਤਾਇਨਾਤ ਹੋ ਕੇ ਉਸੇ ਤਰੀਕੇ ਦੇ ਨਾਲ ਹੀ ਆਪਣੀ ਜ਼ਿੰਮੇਵਾਰੀ ਨਿਭਾਉਣਗੇ। Bureau report, G K R T V. ਮਾਲ ਵਿਭਾਗ ਦੇ ਵਿੱਚ ਫਿਰ ਬਦਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਦੀ ਤਬਾਦਲੇ ਕੀਤੇ ਗਏ ਨੇ। ਪੰਜਾਬ ਸਰਕਾਰ ਵੱਲੋਂ ਮਾਲ ਵਿਭਾਗ ਵਿੱਚ ਫਿਰ ਬਦਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਚੁਹੱਤਰ ਮਾਲ ਅਫਸਰਾਂ, ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ। ਜ਼ਿਲ੍ਹਾ ਮਾਲ ਅਫਸਰ ਨਵਕੀਰਤ ਸਿੰਘ ਰੰਧਾਵਾ ਨੂੰ ਤਰਨਤਾਰਨ ਜ਼ਿਲ੍ਹੇ ਦਾ ਵਾਧੂ ਚਾਰਜ ਦਿੱਤਾ ਗਿਆ ਹੈ, ਜਦੋਂ ਕਿ ਖਡੂਰ ਸਾਹਿਬ ਵਿਖੇ ਤਾਇਨਾਤ ਨਾਇਬ ਤਹਿਸੀਲਦਾਰ ਨੂੰ ਜਗਰਾਉਂ ਸ਼ਿਫਟ ਕੀਤਾ ਗਿਆ ਅਤੇ ਅਜਨਾਲਾ ਦੀ ਗੱਲ ਕਰੀਏ, ਅਜਨਾਲਾ ਵਿੱਚ ਤਾਇਨਾਤ ਲਕਸ਼ਮਣ ਸਿੰਘ ਨੂੰ ਪੱਟੀ ਦੇ ਵਿੱਚ ਤਾਇਨਾਤ ਕੀਤਾ ਗਿਆ। ਪੱਟੀ ਵਿੱਚ ਤਾਇਨਾਤ ਨਾਇਬ ਤਹਿਸੀਲਦਾਰ ਕਰਨਦੀਪ ਸਿੰਘ ਭੁੱਲਰ ਨੂੰ ਖਡੂਰ ਸਾਹਿਬ ਵਿਖੇ ਭੇਜ ਦਿੱਤਾ ਗਿਆ। ਭਿੱਖੀਵਿੰਡ 'ਚ ਤਾਇਨਾਤ ਰੁਪਿੰਦਰਪਾਲ ਸਿੰਘ ਬੱਲ ਦਾ ਤਬਾਦਲਾ ਬੁਢਲਾਡਾ ਕਰ ਦਿੱਤਾ ਗਿਆ। ਵਿਭਾਗ ਨੇ ਉਕਤ ਅਧਿਕਾਰੀਆਂ ਨੂੰ ਤੁਰੰਤ ਨਵੀਆਂ ਥਾਵਾਂ ਤੇ ਤਾਇਨਾਤ ਕਰਨ ਦੇ ਹੁਕਮ ਜਾਰੀ ਕੀਤੇ ਹਨ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਹੁਣ ਤਬਾਦਲੇ ਕੀਤੇ ਗਏ ਨੇ ਤੇ ਇਹ ਆਪਣੀ ਡਿਊਟੀ ਨਵੀਂ ਥਾਂ ਤੇ ਜਾ ਕੇ ਨਿਭਾਉਣਗੇ। ਅਸੀਂ ਤੁਹਾਡੇ ਨਾਲ ਇਹਨਾਂ ਦੀ ਸੂਚੀ ਵੀ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਹਨਾਂ ਦੇ ਤਬਾਦਲੇ ਕਿੱਥੇ-ਕਿੱਥੇ ਬਦਲੀ ਕੀਤੇ ਗਏ ਨੇ, ਕਿਹਨਾਂ ਦੀ ਡਿਊਟੀ ਹੁਣ ਨਵੀਂ ਥਾਂ ਤੇ ਲੱਗੇਗੀ ਅਤੇ ਨਵੇਂ ਥਾਂ ਤੇ ਤਾਇਨਾਤ ਹੋ ਕੇ ਉਸੇ ਤਰੀਕੇ ਦੇ ਨਾਲ ਹੀ ਆਪਣੀ ਜ਼ਿੰਮੇਵਾਰੀ ਨਿਭਾਉਣਗੇ। Bureau report, G K R T V. ਮਾਲ ਵਿਭਾਗ ਦੇ ਵਿੱਚ ਫਿਰ ਬਦਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਦੀ ਤਬਾਦਲੇ ਕੀਤੇ ਗਏ ਨੇ। ਪੰਜਾਬ ਸਰਕਾਰ ਵੱਲੋਂ ਮਾਲ ਵਿਭਾਗ ਵਿੱਚ ਫੇਰ ਬਦਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਚੁਹੱਤਰ ਮਾਲ ਅਫਸਰਾਂ, ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ। ਜ਼ਿਲ੍ਹਾ ਮਾਲ ਅਫਸਰ ਨਵਕੀਰਤ ਸਿੰਘ ਰੰਧਾਵਾ ਨੂੰ ਤਰਨਤਾਰਨ ਜ਼ਿਲ੍ਹੇ ਦਾ ਵਾਧੂ ਚਾਰਜ ਦਿੱਤਾ ਗਿਆ ਹੈ, ਜਦੋਂ ਕਿ ਖਡੂਰ ਸਾਹਿਬ ਵਿਖੇ ਤਾਇਨਾਤ ਨਾਇਬ ਤਹਿਸੀਲਦਾਰ ਨੂੰ ਜਗਰਾਉਂ ਸ਼ਿਫਟ ਕੀਤਾ ਗਿਆ ਅਤੇ ਅਜਨਾਲਾ ਦੀ ਗੱਲ ਕਰੀਏ, ਅਜਨਾਲਾ ਵਿੱਚ ਤਾਇਨਾਤ ਲਕਸ਼ਮਣ ਸਿੰਘ ਨੂੰ ਪੱਟੀ ਦੇ ਵਿੱਚ ਤਾਇਨਾਤ ਕੀਤਾ ਗਿਆ। ਪੱਟੀ ਵਿੱਚ ਤਾਇਨਾਤ ਨਾਇਬ ਤਹਿਸੀਲਦਾਰ ਕਰਨਦੀਪ ਸਿੰਘ ਭੁੱਲਰ ਨੂੰ ਖਡੂਰ ਸਾਹਿਬ ਵਿਖੇ ਭੇਜ ਦਿੱਤਾ ਗਿਆ। ਭਿੱਖੀਵਿੰਡ 'ਚ ਤਾਇਨਾਤ ਰੁਪਿੰਦਰਪਾਲ ਸਿੰਘ ਬੱਲ ਦਾ ਤਬਾਦਲਾ ਬੁਢਲਾਡਾ ਕਰ ਦਿੱਤਾ ਗਿਆ। ਵਿਭਾਗ ਨੇ ਉਕਤ ਅਧਿਕਾਰੀਆਂ ਨੂੰ ਤੁਰੰਤ ਨਵੀਆਂ ਥਾਵਾਂ ਤੇ ਤਾਇਨਾਤ ਕਰਨ ਦੇ ਹੁਕਮ ਜਾਰੀ ਕੀਤੇ ਹਨ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਹੁਣ ਤਬਾਦਲੇ ਕੀਤੇ ਗਏ ਨੇ ਤੇ ਇਹ ਆਪਣੀ ਡਿਊਟੀ ਨਵੀਂ ਥਾਂ ਤੇ ਜਾ ਕੇ ਨਿਭਾਉਣਗੇ। ਅਸੀਂ ਤੁਹਾਡੇ ਨਾਲ ਇਹਨਾਂ ਦੀ ਸੂਚੀ ਵੀ ਸਾਂਝੀ ਕਰ ਰਹੇ ਕਿ ਕਿਸ ਤਰੀਕੇ ਦੇ ਨਾਲ ਕਿਹਨਾਂ ਦੇ ਤਬਾਦਲੇ ਕਿੱਥੇ-ਕਿੱਥੇ ਬਦਲੀ ਕੀਤੇ ਗਏ ਨੇ, ਕਿਹਨਾਂ ਦੀ ਡਿਊਟੀ ਹੁਣ ਨਵੀਂ ਥਾਂ ਤੇ ਲੱਗੇਗੀ ਅਤੇ ਨਵੇਂ ਥਾਂ ਤੇ ਤਾਇਨਾਤ ਹੋ ਕੇ ਉਸੇ ਤਰੀਕੇ ਦੇ ਨਾਲ ਹੀ ਆਪਣੀ ਜ਼ਿੰਮੇਵਾਰੀ ਨਿਭਾਉਣਗੇ। Bureau report, G K R T V.